ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਪੇਕਿਆਂ ਦੀ ਪੈਂਠ, ਜਿਸ ਨੂੰ ਲਿਖਿਆ ਹੈ ਮਨਦੀਪ ਸਿੰਘ ਘੁੰਮਣ ਜੀ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਏਗੀ ਜੀ। ਬਜਾਜ ਤੋਂ ਆਪਣੇ ਲਈ ਸੂਟ ਖਰੀਦ ਲਿਆ, ਪਰ ਦੁਕਾਨ ਵਿੱਚੋਂ ਉੱਠਣ ਲਈ ਉਸ ਦਾ ਮਨ ਨਾ ਮੰਨਿਆ। ਉਸ ਨੇ ਦੁਕਾਨ ਵਾਲੇ ਭਾਈ ਤੋਂ ਪਾਣੀ ਦਾ ਗਲਾਸ ਮੰਗਿਆ। ਦੁਕਾਨ ਤੇ ਕੰਮ ਕਰਦਾ ਮੁੰਡਾ ਪਾਣੀ ਲੈ ਆਇਆ। ਪਾਣੀ ਦਾ ਘੁੱਟ ਭਰਦੇ-ਭਰਦੇ ਉਸ ਨੇ ਕੰਧ ਤੇ ਲੱਗੀ ਘੜੀ ਵੱਲ ਤੱਕਿਆ। ਬਾਰਾਂ ਵੱਜ ਚੁੱਕੇ ਸਨ। ਉਸ ਨੂੰ ਘਰੋਂ ਆਈ ਨੂੰ ਅਜੇ ਤਿੰਨ ਘੰਟੇ ਹੋਏ ਸਨ। ਇੱਥੋਂ ਉਸ ਦੇ ਘਰ ਦਾ ਸਫ਼ਰ ਸਿਰਫ਼ ਅੱਧੇ ਘੰਟੇ ਦਾ ਸੀ। ਉਹ ਪਹਿਲੀ ਬੱਸ ਫੜ ਕੇ ਇੱਥੇ ਅੱਪੜ ਗਈ ਸੀ। ਬੱਸ ਹੌਲੀ ਆਈ ਸੀ। ਉਸ ਨੇ ਇੱਥੋਂ ਤੱਕ ਪਹੁੰਚਦਿਆਂ-ਪਹੁੰਚਦਿਆਂ ਟੁੱਟੀ ਹੋਈ ਸੜਕ ਤੇ ਪੌਣਾ ਘੰਟਾ ਲਾ ਦਿੱਤਾ ਸੀ। ਪਰ ਉਸ ਨੂੰ ਅੱਜ ਬੱਸ ਦੀ ਸਪੀਡ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਲੱਗੀ। ਪਹਿਲਾਂ ਜਦੋਂ ਵੀ ਉਹ ਆਈ ਸੀ, ਉਸ ਨੂੰ ਬੱਸ ਦੀ ਸਪੀਡ ਅੱਜ ਤੋਂ ਵੱਧ ਹੋਣ ਦੇ ਬਾਵਜੂਦ ਵੀ ਬੱਸ ਦੀ ਚਾਲ ਉਸ ਨੂੰ ਬਲਦ ਗੱਡੇ ਤੋਂ ਵੱਧ ਨਹੀਂ ਸੀ ਲੱਗੀ। ਪਰ ਅੱਜ ਉਹ ਚਾਹੁੰਦੀ ਸੀ ਕਿ ਬੱਸ ਉਸ ਦੇ ਪਿੰਡ ਦੇ ਨੇੜਲੇ ਸ਼ਹਿਰ ਪਹੁੰਚਦਿਆਂ-ਪਹੁੰਚਦਿਆਂ ਕਈ ਘੰਟੇ ਲਾ ਦੇਵੇ। ਇਸ ਛੋਟੇ ਸ਼ਹਿਰ ਵਿੱਚ ਪਹੁੰਚ ਕੇ ਉਹ ਬਹੁਤ ਹੌਲੀ-ਹੌਲੀ ਤੁਰ ਕੇ ਬਜਾਜੀ ਦੀ ਦੁਕਾਨ ਤੇ ਪਹੁੰਚੀ। ਬਜਾਜ ਆਪਣੇ ਕੰਮ ਵਿੱਚ ਮਗਨ ਸੀ। ਉਸ ਨੇ ਸ਼ੁਕਰ ਕੀਤਾ। ਬਜਾਜ ਅੱਧਾ-ਪੌਣਾ ਘੰਟਾ ਆਪਣੀ ਦੁਕਾਨ ਤੇ ਕੱਪੜਿਆਂ ਦੀ ਥਾਂ ਟਕਾਈ ਕਟਾਈ ਕਰਦਾ ਰਿਹਾ। ਫਿਰ ਉਸ ਨੇ ਮਾਈ ਵੱਲ ਵੇਖ ਕੇ ਪੁੱਛਿਆ, "ਮਾਈ, ਕੀ ਲੈਣਾ?" "ਪੁੱਤ, ਕੋਈ ਕੱਪੜਾ ਦਿਖਾ ਦੇ ਮੇਰੇ ਲਈ," ਉਸ ਨੇ ਬਜਾਜ ਨੂੰ ਕਿਹਾ। ਬਜਾਜ ਨੇ ਕੱਪੜੇ ਦਿਖਾਏ। ਉਸ ਨੇ ਉਹਨਾਂ ਵਿੱਚੋਂ ਇੱਕ ਵਧੀਆ ਸੂਟ ਖਰੀਦ ਲਿਆ। ਆਪਣੇ ਕਈ ਸਾਲਾਂ ਤੋਂ ਬਚਾਏ ਪੈਸਿਆਂ ਵਿੱਚੋਂ ਬਜਾਜ ਦੇ ਦੱਸੇ ਅਨੁਸਾਰ ਪੈਸੇ ਗਿਣ ਕੇ ਫੜਾ ਦਿੱਤੇ। ਪਾਣੀ ਪੀ ਕੇ ਜਦੋਂ ਉਹ ਤੁਰਨ ਲੱਗੀ ਤਾਂ ਦੁਕਾਨ ਦੇ ਦਰਵਾਜ਼ੇ ਅੱਗੇ ਫਿਰ ਉਸ ਦੀ ਸੋਚ ਜਾਗੀ, ਅਜੇ ਤਾਂ ਸੁੱਖ ਨਾਲ ਉਹ ਸੁਹਾਗਣ ਹੈ, ਉਹ ਕਹਿਣਗੀਆਂ, ਮਾਂ, ਬਾਪੂ ਨੂੰ ਕੁਝ ਨਹੀਂ ਲਾਇਆ। ਫਿਰ ਉਹ ਦੁਕਾਨ ਵਿੱਚ ਜਾ ਵੜੀ। "ਮਾਤਾ, ਕੁਝ ਹੋਰ ਲੈਣਾ?" ਬਜਾਜ ਉਸ ਨੂੰ ਵੇਖ ਕੇ ਬੋਲਿਆ। "ਹਾਂ ਪੁੱਤ, ਇੱਕ ਪੱਗ ਵੀ ਪਾੜ ਦੇ, ਫਿੱਕੇ ਅਸਮਾਨੀ ਰੰਗ ਦੀ, ਪੰਜ ਮੀਟਰ ਦੀ।" ਬਜਾਜ ਨੇ ਪੱਗ ਪਾੜ ਕੇ ਸੂਟ ਵਾਲੇ ਲਿਫ਼ਾਫ਼ੇ ਵਿੱਚ ਪਾ ਦਿੱਤੀ। "ਪੁੱਤ, ਇੱਕ ਝੋਲੇ ਦਾ ਕੱਪੜਾ ਵੀ ਦੇ ਦੇ।" ਉਹ ਕੁਝ ਸੋਚ ਕੇ ਬੋਲੀ। ਬਜਾਜ ਨੇ ਇੱਕ ਮੋਟਾ ਜਿਹਾ ਕੱਪੜਾ ਪਾੜ ਕੇ ਉਸ ਦੇ ਹੱਥ ਵਿੱਚ ਫੜਾ ਦਿੱਤਾ। ਜਿੰਨੇ ਪੈਸੇ ਬਜਾਜ ਨੇ ਮੰਗੇ, ਉਸ ਨੇ ਗਿਣ ਕੇ ਉਸ ਨੂੰ ਫੜਾ ਦਿੱਤੇ। ਉਹ ਕਾਫ਼ੀ ਦੇਰ ਬੈਠੀ ਰਹੀ, ਜਿੰਨੀ ਦੇਰ ਉਸ ਨੂੰ ਇਹ ਸਮਝ ਨਾ ਲੱਗਿਆ ਕਿ ਹੁਣ ਬਜਾਜ ਉਸ ਨੂੰ ਪੁੱਛੇਗਾ, "ਮਾਈ, ਕੁਝ ਹੋਰ ਦਿਖਾਵਾਂ?" ਉੱਠ ਕੇ ਉਹ ਦੁਕਾਨ ਤੋਂ ਬਾਹਰ ਆ ਗਈ। ਨੇੜੇ ਦੀ ਇੱਕ ਦਰਜੀ ਦੀ ਦੁਕਾਨ ਤੋਂ ਉਸ ਨੇ ਝੋਲਾ ਸਵਾਇਆ।
ਬਜਾਜੀ ਦੀ ਦੁਕਾਨ ਤੋਂ ਖਰੀਦੇ ਕੱਪੜੇ ਉਸ ਨੇ ਬੜੇ ਸਲੀਕੇ ਨਾਲ ਤਹਿ ਮਿਲਾ ਕੇ ਝੋਲੇ ਵਿੱਚ ਪਾ ਲਏ ਤੇ ਬੱਸ ਅੱਡੇ ਵੱਲ ਤੁਰ ਪਈ। ਸੂਰਜ ਅਜੇ ਤਪਣਾ ਸ਼ੁਰੂ ਹੋਇਆ ਸੀ। ਉਸ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਘਰ ਜਾ ਕੇ ਸ਼ਾਮ ਨੂੰ ਹੀ ਕੁਝ ਖਾਵਾਂਗੀ, ਉਸ ਨੇ ਸੋਚਿਆ। ਪਰ ਉਸ ਦੇ ਅੰਦਰਲੀ ਸੋਚ ਜਾਗੀ, ਉਹ ਕਹਿਣਗੀਆਂ, ਮਾਂ ਪੇਕਿਓਂ ਭੁੱਖੀਓਂ ਆ ਗਈ। ਰੁਕਦੇ-ਰੁਕਦੇ ਵੀ ਉਸ ਦੇ ਕਦਮ ਢਾਬੇ ਵੱਲ ਨੂੰ ਚੱਲ ਪਏ। ਢਾਬੇ ਵਿੱਚ ਜਾ ਕੇ ਉਸ ਨੇ ਢਿੱਡ ਭਰ ਕੇ ਰੋਟੀ ਖਾਧੀ। ਭੁੱਖ ਦੋ ਰੋਟੀਆਂ ਦੀ ਸੀ, ਪਰ ਉਸ ਨੇ ਤਿੰਨ ਖਾਧੀਆਂ, ਤਾਂ ਜੋ ਘਰ ਜਾ ਕੇ ਨਾ ਖਾਣੀ ਪਵੇ। ਢਾਬੇ ਵਿੱਚ ਰੋਟੀ ਖਾ ਕੇ ਉਹ ਕਾਫ਼ੀ ਦੇਰ ਉੱਥੇ ਹੀ ਬੈਠੀ ਰਹੀ। ਜ਼ਿੰਦਗੀ ਵਿੱਚ ਪਹਿਲੀ ਵਾਰ ਉਸ ਨੇ ਢਾਬੇ ਵਿੱਚ ਰੋਟੀ ਖਾਧੀ ਸੀ। ਅਸਲ ਵਿੱਚ ਉਹ ਪਹਿਲੀ ਵਾਰ ਢਾਬੇ ਵਿੱਚ ਵੜੀ ਸੀ। ਰੋਟੀ ਖਾ ਕੇ ਉਹ ਬੱਸ ਅੱਡੇ ਵੱਲ ਤੁਰ ਪਈ ਸੀ। ਰਸਤੇ ਵਿੱਚ ਖਿਡੌਣਿਆਂ ਦੀ ਦੁਕਾਨ 'ਤੇ ਜਾ ਕੇ ਉਸ ਦੀ ਸੋਚ ਫਿਰ ਜਾਗੀ। ਉਹ ਕਹਿਣਗੀਆਂ, ਮਾਂ ਸੋਨੂ ਲਈ ਕੁਝ ਨਹੀਂ ਲੈ ਕੇ ਦਿੱਤਾ। ਤਾਂ ਉਸ ਨੇ ਆਪਣੇ ਪੋਤੇ ਸੋਨੂ ਲਈ ਇੱਕ ਛੋਟੀ ਜਿਹੀ ਕਾਰ ਖਰੀਦੀ ਅਤੇ ਫਿਰ ਅੱਗੇ ਤੁਰ ਪਈ। ਬੱਸ ਅੱਡੇ ਜਾ ਕੇ ਉਸ ਨੇ ਉਸ ਦੇ ਪਿੰਡ ਜਾਣ ਵਾਲੀ ਬੱਸ ਤਿਆਰ ਖੜ੍ਹੀ ਸੀ। ਉਹ ਬੱਸ ਵਿੱਚ ਚੜ੍ਹ ਗਈ। ਪਰ ਜਦੋਂ ਉਹ ਬੱਸ ਵਿੱਚ ਬੈਠਣ ਲੱਗੀ ਤਾਂ ਉਸ ਦੀ ਸੋਚ ਫਿਰ ਜਾਗੀ। ਉਹ ਕਹਿਣਗੀਆਂ, ਮਾਂ ਅੱਜ ਸਾਝਰਿਓਂ ਆ ਗਈ। ਉਹ ਥੱਲੇ ਉਤਰ ਆਈ। ਦੁਪਹਿਰ ਦਾ ਸਮਾਂ ਹੋਣ ਕਾਰਨ ਸੂਰਜ ਸਿਰ 'ਤੇ ਆਪਣੇ ਪੂਰੇ ਜਲੌ ਨਾਲ ਚਮਕ ਰਿਹਾ ਸੀ। ਉਸ ਨੂੰ ਬਹੁਤ ਗਰਮੀ ਲੱਗੀ। ਨੇੜੇ ਹੀ ਇੱਕ ਸ਼ਿਕੰਜਵੀ ਦੀ ਰੇਹੜੀ ਸੀ। ਰੇਹੜੀ ਵਾਲੇ ਤੋਂ ਉਸਨੇ ਸ਼ਿਕੰਜਵੀ ਦਾ ਗਲਾਸ ਬਣਵਾ ਕੇ ਪੀਤਾ। "ਭਾਈ, ਮਾਜਰੇ ਨੂੰ ਇਹ ਤੋਂ ਬਾਅਦ ਹੋਰ ਵੀ ਬੱਸ ਜਾਊਗੀ?" ਉਹ ਸ਼ਿਕੰਜਵੀ ਵਾਲੇ ਨੂੰ ਪੈਸੇ ਫੜਾਉਂਦੇ ਹੋਏ ਪੁੱਛਦੀ ਹੈ। "ਹਾਂ ਮਾਈ, ਅਜੇ ਦੋ ਟਾਈਮ ਹੋਰ ਐ ਮਾਜਰੇ ਵੱਲ ਜਾਣ ਦੇ," ਉਹ ਬੋਲਿਆ। ਉਸ ਨੇ ਆਲੇ-ਦੁਆਲੇ ਵੇਖਿਆ। ਅੱਡੇ ਦੇ ਇੱਕ ਪਾਸੇ ਥੋੜ੍ਹਾ ਹਟਵਾਂ ਉਸ ਨੂੰ ਇੱਕ ਦਰੱਖਤ ਹੇਠ ਥੜ੍ਹਾ ਬਣਿਆ ਦਿਸਿਆ। "ਵੇ ਭਾਈ, ਜਦ ਮਾਜਰੇ ਵਾਲੀ ਬੱਸ ਆਵੇ ਤਾਂ ਦੱਸ ਦੇਈਂ, ਮੈਂ ਉਸ ਥੜ੍ਹੇ 'ਤੇ ਬੈਠਦੀ ਹਾਂ।" ਉਸ ਨੇ ਸ਼ਿਕੰਜਵੀ ਵਾਲੇ ਨੂੰ ਆਖਿਆ। "ਚੰਗਾ ਮਾਈ, ਦੱਸ ਦਿਊਂਗਾ," ਤੇ ਉਸ ਨੇ ਕਿਹਾ। ਉਹ ਹੌਲੀ-ਹੌਲੀ ਜਾ ਕੇ ਥੜ੍ਹੇ 'ਤੇ ਬੈਠ ਗਈ। ਪਿੰਡ ਦਾ ਕੋਈ ਬੰਦਾ ਵੇਖ ਨਾ ਲਵੇ ਕਿਤੇ, ਇਸ ਕਾਰਨ ਉਹ ਥੋੜ੍ਹਾ ਹਟ ਕੇ ਬੈਠੀ। ਪਰ ਉਹ ਸ਼ਿਕੰਜਵੀ ਵਾਲੇ ਦੇ ਸਾਹਮਣੇ ਹੀ ਬੈਠੀ ਸੀ, ਤਾਂ ਜੋ ਆਖ਼ਰੀ ਬੱਸ ਆਉਣ 'ਤੇ ਉਹ ਉਸ ਨੂੰ ਦੱਸ ਸਕੇ। ਦਰੱਖਤ ਹੇਠ ਥੜ੍ਹੇ ਉੱਤੇ ਉਹ ਕਾਫ਼ੀ ਦੇਰ ਬੈਠੀ ਆਲੇ-ਦੁਆਲੇ ਵੱਲ ਵੇਖਦੀ ਰਹੀ। ਹੌਲੀ-ਹੌਲੀ ਉਸ ਦੀ ਸੋਚ ਬੀਤੇ ਦੀਆਂ ਪਰਤਾਂ ਖੋਲ੍ਹਣ ਲੱਗੀ।
ਕਦੇ ਉਹ ਅੱਜ ਵਾਂਗ ਹੀ ਪਹਿਲੀ ਬੱਸ ਚੜ੍ਹ ਕੇ ਪੇਕੇ ਪਿੰਡ ਖੇੜੀ ਮਾਂ ਨੂੰ ਮਿਲਣ ਜਾਂਦੀ ਹੁੰਦੀ ਸੀ। ਮਾਂ ਉਸ ਨੂੰ ਵੇਖ ਕੇ ਫੁੱਲੀ ਨਾ ਸਮਾਉਂਦੀ। ਮਾਂ ਉਸ ਕੋਲ ਦਿਲ ਫਰੋਲਦੀ ਅਤੇ ਉਹ ਮਾਂ ਕੋਲ। ਕਈ ਵਾਰ ਇਸ ਫੋਲਾ-ਫਾਲੀ ਜ਼ਿਆਦਾ ਹੋ ਜਾਂਦੀ ਸੀ। ਇਹ ਸਭ ਉਸ ਦੀਆਂ ਭਰਜਾਈਆਂ ਨੂੰ ਪਸੰਦ ਨਹੀਂ ਸੀ। ਉਸ ਦੀਆਂ ਭਰਜਾਈਆਂ ਕੁੜ੍ਹਦੀਆਂ। ਉਸ ਦੀ ਮਾਂ ਉਸ ਦੀਆਂ ਭਰਜਾਈਆਂ ਨਾਲ ਲੜ ਪੈਂਦੀ। ਇਸ ਸਾਰੇ ਦਾ ਕਾਰਨ ਭਰਜਾਈਆਂ ਦੇ ਸੁਭਾਅ ਤਾਂ ਸਨ ਹੀ, ਇੱਕ ਕਾਰਨ ਉਸ ਦੀ ਮਾਂ ਦੀ ਵੀ ਜ਼ਬਾਨ ਸੀ, ਜੋ ਜ਼ਿਆਦਾ ਹੀ ਚੱਲਦੀ ਸੀ। ਜਦੋਂ ਉਹ ਪੇਕਿਓਂ ਸਹੁਰੇ ਨੂੰ ਚੱਲਦੀ, ਮਾਂ ਢੇਰ ਸਾਰੀਆਂ ਅਸੀਸਾਂ ਦੇ ਨਾਲ-ਨਾਲ ਨਿੱਕ-ਸੁੱਕ 'ਤੇ ਝੋਲਾ ਭਰ ਦਿੰਦੀ ਤੇ ਹੱਥ ਫੜਾ ਕੇ ਤੋਰਦੀ। ਆਪਣੀ ਉਮਰ ਭੋਗ ਕੇ ਮਾਂ ਮਰੀ ਤਾਂ ਉਹ ਬਹੁਤ ਰੋਈ। ਮਾਂ ਦੀ ਮੌਤ ਤੋਂ ਬਾਅਦ ਉਸ ਦਾ ਪੇਕੇ ਜਾਣਾ ਘਟ ਗਿਆ ਸੀ। ਭਾਈਆਂ ਦਾ ਪਿਆਰ ਉਸ ਨੂੰ ਖਿੱਚਦਾ ਤਾਂ ਉਹ ਪੇਕੇ ਫੇਰਾ ਪਾ ਆਉਂਦੀ, ਪਰ ਖਾਲੀ ਹੱਥ ਉਸ ਨੂੰ ਭਾਈ ਕਦੇ ਨਾ ਤੋਰਦੇ, ਕਦੇ ਭਰਜਾਈਆਂ ਤੰਗ ਹੀ ਕਿਉਂ ਨਾ ਰਹਿਣ। ਸਮੇਂ ਦੇ ਨਾਲ-ਨਾਲ ਦੋਹਾਂ ਭਾਈਆਂ ਦੇ ਪੁੱਤ ਵੀ ਵਿਆਹੇ ਗਏ। ਵਿਆਹੇ ਉਸ ਦੇ ਆਪਣੇ ਪੁੱਤ ਵੀ ਗਏ। ਨੂੰਹਾਂ ਵਿੱਚ ਉਹ ਆਪਣੇ ਪੇਕਿਆਂ ਦੀ ਪੂਰੀ ਠੁੱਕ ਰੱਖਦੀ ਸੀ। ਪੇਕੇ ਉਹ ਦੋ-ਚਾਰ ਮਹੀਨੇ ਬਾਅਦ ਫੇਰਾ ਪਾ ਹੀ ਆਉਂਦੀ ਸੀ। ਹੌਲੀ-ਹੌਲੀ ਪੇਕੇ ਘਰ ਉਸ ਦੇ ਭਾਈਆਂ ਦੀ ਬਜਾਏ ਭਤੀਜਿਆਂ, ਭਰਜਾਈਆਂ ਅਤੇ ਉਹਨਾਂ ਦੀਆਂ ਨੂੰਹਾਂ ਦਾ ਪ੍ਰਭਾਵ ਵਧ ਗਿਆ। ਪਰ ਉਸ ਦਾ ਸੁਭਾਅ ਨਾ ਬਦਲਿਆ। ਉਸ ਦੇ ਸੁਭਾਅ ਕਾਰਨ ਇੱਕ ਦਿਨ ਜਦ ਉਹ ਪੇਕੇ ਗਈ ਹੋਈ ਸੀ ਤਾਂ ਘਰ ਵਿੱਚ ਕਲੇਸ਼ ਛਿੜ ਗਿਆ। ਭਰਜਾਈਆਂ ਅਤੇ ਉਹਨਾਂ ਦੀਆਂ ਨੂੰਹਾਂ ਨੇ ਉਸ ਨੂੰ ਵੱਧ ਚੜ੍ਹ ਕੇ ਕੋਸਿਆ। ਭਤੀਜੇ ਤਮਾਸ਼ਬੀਨ ਬਣੇ ਵੇਖਦੇ ਰਹੇ। ਉਸ ਦਿਨ ਜਦੋਂ ਉਹ ਤੁਰਨ ਲੱਗੀ ਤਾਂ ਵੱਡੇ ਭਾਈ ਨੇ ਭਰਿਆ ਝੋਲਾ ਉਸ ਦੇ ਹੱਥ ਫੜਾਉਂਦਿਆਂ ਕਿਹਾ, "ਮੀਤ, ਹੁਣ ਭਾਈ ਤੂੰ ਨਾ ਆਇਆ ਕਰ ਇੱਥੇ।" ਉਸ ਤੋਂ ਬਾਅਦ ਉਹ ਫਿਰ ਪੇਕੇ ਕਦੇ ਨਾ ਗਈ, ਪਰ ਇਹ ਗੱਲ ਉਸ ਨੇ ਆਪਣੇ ਘਰ ਆ ਕੇ ਨਾ ਦੱਸੀ। ਘਰੋਂ ਹੋਰ ਵੀ ਕੋਈ ਇਸ ਸਮੇਂ ਦੌਰਾਨ ਉਸ ਦੇ ਪੇਕੇ ਘਰ ਨਾ ਗਿਆ। ਛੇ ਮਹੀਨੇ ਗੁਜ਼ਰ ਗਏ। ਪਰਸੋਂ ਉਹ ਗੁਆਂਢੋਂ ਗਲੀ ਵਿੱਚ ਤੁਰੀ ਘਰ ਵੱਲ ਜਾ ਰਹੀ ਸੀ। ਜਦੋਂ ਘਰ ਦੇ ਨੇੜੇ ਆਈ ਤਾਂ ਉਸ ਨੇ ਖਿੜਕੀ ਵਿੱਚੋਂ ਨੂੰਹਾਂ ਦੀ ਕੁਸਰ-ਮੁਸਰ ਸੁਣੀ। ਇਸ ਤਰ੍ਹਾਂ ਚੋਰੀ-ਚੋਰੀ ਅੱਗੇ ਵੀ ਉਹ ਉਹਨਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਸੀ। ਕਾਫ਼ੀ ਦੇਰ ਉਹ ਖੜ੍ਹੀ ਗੱਲਾਂ ਸੁਣਦੀ ਰਹੀ। ਨੂੰਹਾਂ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ, "ਨੀ ਭੈਣ, ਹੁਣ ਆਪਣੀ ਬੁੜੀ ਨਹੀਂ ਗਈ ਖੇੜੀ?" ਛੋਟੀ ਨੇ ਵੱਡੀ ਨੂੰ ਪੁੱਛਿਆ। "ਇਹ ਹਾਂ, ਮੈਂ ਤਾਂ ਸੋਚਿਆ ਨਹੀਂ ਕਦੇ। ਕਿਤੇ ਕੋਈ ਗੱਲ ਤਾਂ ਨਹੀਂ ਹੋ ਗਈ?" ਵੱਡੀ ਬੋਲੀ। "ਕੋਈ ਗੱਲ ਜ਼ਰੂਰ ਹੋਊ, ਨਹੀਂ ਤਾਂ ਮਹੀਨਾ ਨਹੀਂ ਟੱਪਣ ਦਿੰਦੀ," ਛੋਟੀ ਬੋਲੀ।
ਉਹ ਸੁਣ ਕੇ ਪਾਣੀ-ਪਾਣੀ ਹੋ ਗਈ। ਫਿਰ ਨੂੰਹਾਂ ਕੀ ਗੱਲਾਂ ਕਰਦੀਆਂ ਰਹੀਆਂ, ਉਸ ਨੂੰ ਕੁਝ ਨਾ ਸੁਣਿਆ। ਥੋੜ੍ਹਾ ਸੰਭਲ ਕੇ ਉਹ ਘਰ ਆ ਗਈ। ਤੀਜੇ ਦਿਨ ਅੱਜ ਚੋਰੀਓਂ ਜੋੜੇ ਪੈਸੇ ਆਪਣੇ ਰੁਮਾਲ ਵਿੱਚ ਬੰਨ੍ਹ ਕੇ ਹੱਥ ਵਿੱਚ ਫੜ ਕੇ ਖੇੜੀ ਜਾਣ ਦਾ ਆਖ ਪਹਿਲੀ ਬੱਸ ਫੜ ਲਈ। ਪਰ ਜਾਂਦੀ ਕਿੱਥੇ, ਭਾਈ ਤਾਂ ਉਸ ਲਈ ਦਰ ਢੋਅ ਚੁੱਕੇ ਸਨ। ਇਸ ਲਈ ਸਾਰਾ ਦਿਨ ਉਸਨੇ ਪੇਕਿਆਂ ਅਤੇ ਸਹੁਰਿਆਂ ਦੇ ਵਿਚਕਾਰ ਪੈਂਦੇ ਛੋਟੇ ਜਿਹੇ ਸ਼ਹਿਰ ਵਿੱਚ ਬਤੀਤ ਕਰਨ ਦਾ ਫੈਸਲਾ ਕੀਤਾ। ਹੁਣ ਉਹ ਪਿੰਡ ਨੂੰ ਜਾਣ ਵਾਲੀ ਆਖਰੀ ਬੱਸ 'ਤੇ ਵਾਪਸ ਜਾਣ ਲਈ ਬੱਸ ਅੱਡੇ ਦੇ ਨੇੜੇ ਬੈਠੀ ਸੋਚਾਂ ਵਿੱਚ ਲੀਨ ਸੀ। "ਮਾਈ, ਬੱਸ ਆ ਗਈ ਆਖਰੀ ਮਾਜਰੇ ਜਾਣ ਵਾਲੀ।" ਸ਼ਿਕੰਜਵੀ ਵਾਲੇ ਦੀ ਆਵਾਜ਼ ਸੁਣ ਕੇ ਉਸ ਦੀ ਸੁਰਤ ਨੂੰ ਤੋੜਿਆ। ਉਹ ਉੱਠ ਕੇ ਬੱਸ ਅੱਡੇ ਵੱਲ ਤੁਰ ਪਈ। "ਮਿੱਠੀ ਰਸਗੁੱਲੇ ਵਰਗੀ, ਮੋਟੀ ਕਾਲੀ ਜਾਮਣ, ਲੈ ਲਓ ਭਾਈ ਜਾਮਣ, ਮੋਟੀ ਤਾਜ਼ੀ ਜਾਮਣ।" ਕੋਲ ਲੰਘੇ ਜਾਂਦੇ ਰੇਹੜੀ ਵਾਲੇ ਨੇ ਉਸ ਦਾ ਧਿਆਨ ਖਿੱਚਿਆ। ਉਸ ਨੂੰ ਪੇਕਿਆਂ ਦੇ ਵਿਹੜੇ ਵਿੱਚ ਖੜ੍ਹੀ ਜਾਮਣ ਯਾਦ ਆ ਗਈ, ਪਰ ਜਾਮਣ ਤਾਂ ਉਹਦੇ ਸਹੁਰਿਆਂ ਦੇ ਵਿਹੜੇ ਵਿੱਚ ਵੀ ਖੜ੍ਹੀ ਹੈ, ਉਸ ਨੇ ਸੋਚਿਆ। ਕੁਝ ਸੋਚ ਕੇ ਉਹ ਜਾਮਣਾਂ ਵਾਲੇ ਭਾਈ ਕੋਲ ਜਾ ਰੁਕੀ। ਜਾਮਣਾਂ ਦਾ ਭਾਅ ਪੁੱਛਿਆ। ਫਿਰ ਆਪਣੇ ਕੋਲ ਬਚੇ ਰੁਪਇਆਂ ਨੂੰ ਗਿਣਿਆ। ਕਿਰਾਏ ਦੇ ਪੈਸੇ ਪੂਰੇ ਕਰਕੇ ਹਿਸਾਬ ਲਾਇਆ। "ਭਾਈ, ਇੱਕ ਕਿੱਲੋ ਜਾਮਣਾਂ ਪਾ ਦੇ," ਉਸ ਨੇ ਜਾਮਣਾਂ ਵਾਲੇ ਨੂੰ ਕਿਹਾ। ਜਾਮਣਾਂ ਵਾਲੇ ਨੇ ਕਿੱਲੋ ਜਾਮਣਾਂ ਤੋਲ ਕੇ ਲਿਫ਼ਾਫ਼ੇ ਵਿੱਚ ਪਾ ਕੇ ਉਸ ਦੇ ਹੱਥ ਵਿੱਚ ਫੜਾ ਦਿੱਤੀਆਂ। ਉਸ ਨੂੰ ਲਿਫ਼ਾਫ਼ਾ ਹੌਲਾ ਜਿਹਾ ਜਾਪਿਆ। "ਭਾਈ, ਦੋ ਕਿੱਲੋ ਕਰ ਦੇ," ਉਸ ਨੇ ਲਿਫ਼ਾਫ਼ਾ ਭਾਈ ਦੇ ਹੱਥ ਵਿੱਚੋਂ ਫੜਦਿਆਂ ਕਿਹਾ। ਜਾਮਣਾਂ ਵਾਲੇ ਨੇ ਦੋ ਕਿੱਲੋ ਜਾਮਣਾਂ ਤੋਲ ਕੇ ਲਿਫ਼ਾਫ਼ੇ ਵਿੱਚ ਪਾ ਕੇ ਉਸ ਨੂੰ ਫੜਾ ਦਿੱਤੀਆਂ। ਉਸ ਨੇ ਜਾਮਣਾਂ ਅਤੇ ਸਵੇਰ ਦਾ ਖਰੀਦਿਆ ਨਿੱਕ-ਸੁੱਕ ਝੋਲੇ ਵਿੱਚ ਪਾਇਆ ਅਤੇ ਝੋਲੇ ਨੂੰ ਸੰਭਾਲਦੀ ਹੋਈ ਮਾਜਰੇ ਵਾਲੀ ਬੱਸ ਵਿੱਚ ਜਾ ਬੈਠੀ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਪਲੀਜ਼ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।